ਬਹੁਤੀਆਂ ਉੱਚੀਆਂ ਗੱਲਾਂ ਕਰਨ ਵਾਲੇ ਉੱਚੇ ਕਿਰਦਾਰ ਵਾਲੇ ਨਹੀਂ ਹੁੰਦੇ। ਮੂੰਹ ਦੇ ਮਿੱਠੇ, ਝੁਕ ਕੇ ਮਿਲਣ ਵਾਲੇ ਕਦੀ ਸੱਚੇ ਯਾਰ ਨਹੀਂ ਹੁੰਦੇ। ਘਰ 'ਚ ਗਰੀਬੀ, ਦੁੱਖ, ਬਿਮਾਰੀ, ਮੁਕੱਦਮਿਆਂ ਵਿੱਚ ਜਿਹੜੇ ਖੜ੍ਹ ਜਾਂਦੇ, ਉਹੀ ਮਨ ਦੇ ਸੱਚੇ ਹੁੰਦੇ ਨੇ। ਬਾਹਰੋਂ ਮਾੜੇ ਦਿਖਾਈ ਦੇਣ ਵਾਲੇ ਜ਼ਰੂਰੀ ਨਹੀਂ ਮਨ ਦੇ ਲੁੱਚੇ ਹੁੰਦੇ ਨੇ। ਹਰ ਘਰ ਵਿੱਚ ਸਦਾ ਹੀ ਕੋਈ ਨਾ ਕੋਈ ਕਲੇਸ਼ ਰਹਿੰਦਾ ਏ, ਪਰ ਜਿਹੜਾ ਮਾਲਕ ਦਾ ਨਾਂ ਲਵੇ ਉਹ ਹੱਸਦਾ ਵੱਸਦਾ ਹਮੇਸ਼ ਹੁੰਦਾ ਏ। ਕਿਸੇ ਨੂੰ ਸਿੱਖਿਆ ਦੇਣ ਤੋਂ ਪਹਿਲਾਂ ਜੋ ਖੁਦ ਸਿੱਖਿਆ ਲੈਂਦੇ ਨੇ, ਉਹੀ ਜਗਤ ਨੂੰ ਸੱਚੇ ਸੰਤ ਬਣ ਕੇ ਸੱਚ ਦੀ ਭਿੱਖਿਆ ਦਿੰਦੇ ਨੇ। ਉਹੀ ਜਗਤ ਨੂੰ ਸੱਚੇ ਸੰਤ ਬਣ ਕੇ ਸੱਚ ਦੀ ਭਿੱਖਿਆ ਦਿੰਦੇ ਨੇ। ਧੰਨਵਾਦ।